ਜੀ, ਸਾਡੇ ਪਿੰਡ ਤਪੇ ਦਾ ਇਤਿਹਾਸ, ਸਾਡੇ ਮਹਾਰਾਜ ਜੀ ਸੰਤ ਬਲਵੰਤ ਮੁਨੀ ਇੱਥੇ ਰਹਿੰਦੇ ਹੁੰਦੇ ਸੀ। ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਕਿਹਾ, ਉਹਨਾਂ ਨੂੰ ਬੇਨਤੀ ਕੀਤੀ, ਮਹਾਰਾਜ ਸਾਡੇ ਗੜੇ ਪੈ ਗਏ। ਉਹ ਕਹਿੰਦੇ ਤੁਸੀਂ ਸਪਤਾਹ ਕਰਦਿਆ ਕਰੋ ਆਏ ਸਾਲ, ਨਾ ਤੁਹਾਡੇ ਗੜਾ ਪਵੇ ਕੋਈ, ਨਾ ਤੁਹਾਡੇ ਪਸ਼ੂਆਂ ਦੀ ਕੋਈ ਬਿਮਾਰੀ ਪਵੇ। ਉਦੋਂ ਤੋਂ ਅਸੀਂ ਲੱਗੇ ਹਾਂ, ਇਕੱਤੀ ਸਪਤਾਹ ਤਾਂ ਕਰਾ ਗਏ ਸੀਗੇ ਬਲਵੰਤ ਮੁਨੀ ਜੀ, ਉਦੋਂ ਬਾਅਦ ਦਰਸ਼ਨ ਮੁਨੀ ਜੀ ਕਰਾਈ ਗਏ। ਹੁਣ ਤਾਈਂ ਇਹ ਸਾਡਾ ਹੁਣ ਪਝੱਤਰਵਾਂ ਸਪਤਾਹ ਹੈ ਤਪੇ ਨਗਰ ਦਾ, ਮੰਡੀ ਪਿੰਡ ਦਾ, ਸਾਰੇ ਨਗਰ ਦਾ ਸਾਂਝਾ, ਸਭ ਦਾ ਸਾਂਝਾ ਜੀ।
ਕਿਹੜੇ ਕਿਹੜੇ ਕਥ- ਕਥਾਵਾਚਕ ਕਿਹੜੇ ਐ ਚ?
ਕਥਾਵਾਚਕ ਤਾਂ ਮਹਾਰਾਜ ਹੁਣ ਤਾਂ ਚਾਰ ਪੰਜ ਸਾਲ ਦਾ ਮੱਖਣ ਹੈ। ਪਹਿਲਾਂ ਬਾਹਰੋਂ ਪੰਡਤ ਆਏ ਸੀ, ਭੁੱਚੋ ਵਾਲੇ ਪੰਡਤ ਵੀ ਆਉਂਦੇ ਰਹੇ, ਬਾਬੂ ਰਾਮ ਵੀ ਆਉਂਦੇ ਰਹੇ, ਉਹ ਬਾਹਰ ਤੋਂ ਵੀ ਆਉਂਦੇ ਰਹੇ, ਹੋਰ ਬਹੁਤ ਪੰਡਤ ਦੂਰ ਦੂਰੋਂ ਆਏ। ਉਹ ਬਰਨਾਲੇ ਵਾਲੇ ਰਕੇਸ਼ ਜੀ ਵੀ ਕਰ ਗਏ। ਸਾਰੇ ਪੰਡਤ ਜਿੰਨੇ ਸੀ ਵਧੀਆ ਵਧੀਆ, ਸਾਰੇ ਕੌਂਸਲ ਜੀ ਕਰ ਗਏ ਸੀਗੇ ਸਪਤਾਹ। ਇੱਥੇ ਪੰਡਤਾਂ ਨੇ ਬਹੁਤ ਕੀ- ਆਏ ਨੇਗੇ ਜਿਹੜੇ ਵਧੀਆ ਵਿਦਮਾਨ ਸੀ, ਸਪਤਾਹ ਕਰਦੇ ਰਹੇ ਆ। ਹੁਣ ਐਤਕੀ ਸਪਤਾਹ ਮੱਖਣ ਕਰੂਗਾ, ਪਰ ਵੀ ਮੱਖਣ ਨੇ ਕਰਿਆ ਸੀ। ਹੁਣ ਇਹ ਭਾਗਵਤੀ ਸਾਡੇ ਪੰਡਤ ਜੀ, ਇਹ ਬਚਨਾ ਰਾਮ ਦੇ ਪੋਤੇ ਹੈਗੇ, ਉਹ ਬ- ਗ੍ਰੰਥ ਪੜ੍ਹਨਗੇ ਸ੍ਰੀਮਦ ਭਾਗਵਤ ਮਹਾਪੁਰਾਣ। ਮੱਖਣ ਜੀ ਪੂਜਾ ਕਰਾਉਣਗੇ ਤੇ ਕਥਾ ਕਰਨਗੇ।
ਇਹ ਸ਼ੁਰੂ ਕਦੋਂ ਹੈ ਜੀ?
ਹੂੰ।
ਸ਼ੁ- ਸ਼ੁਰੂ ਕਦੋਂ ਹੈ?
ਸ਼ੁਰੂ ਕੱਲ ਨੂੰ ਕਰਨਾ ਹੈਗਾ ਦੋ ਫੱਗਣ ਨੂੰ, ਤੇ ਉੱਨੀ ਤਰੀਕ ਨੂੰ ਭੋਗ ਪਊਗਾ, ਤੇਰਾਂ ਤਰੀਕ ਨੂੰ ਸ਼ੁਰੂ ਕਰਾਂਗੇ।
ਠੀਕ ਹੈ। ਹੋਰ ਕੀ ਕਹਿਣਾ ਚਾਹੁੰਦੇ ਹੋ ਨਗਰ ਨੂੰ?
ਬਸ ਸਾਰੇ ਨਗਰ ਨੂੰ ਬੇਨਤੀ ਹੈ ਵੀ ਆ ਕੇ ਭਾਈ ਦੋ ਵਜੇ ਤੋਂ ਪੰਜ ਤਾਈਂ ਕਥਾ ਹੋਇਆ ਕਰੂ, ਕਥਾ ਸੁਣੋ, ਨਾਲੇ ਭਾਈ ਦਾਨ ਦਿਓ ਜਿੱਦਾਂ ਕਿ ਤੁਹਾਡੇ 'ਚ ਪਹੁੰਚ ਹੈ। ਕੋਈ ਆਟਾ ਦਿਓ, ਕੋਈ ਘਿਓ ਦਿਓ, ਕੋਈ ਖੰਡ ਦਿਓ, ਕੋਈ ਮਾਇਆ ਦਿਓ। ਇਹ ਭਾਈ ਮਾਇਆ ਨਾਲ ਹੀ ਇਹ ਕੰਮ ਹੁੰਦੇ ਹੈਗੇ। ਇਹ ਨਗਰ ਨੂੰ ਅਸੀਂ ਬੇਨਤੀ ਕਰਦੇ ਹਾਂ।